ਗੁਰਦਾਸਪੁਰ ਦੇ ਰਹਿਣ ਵਾਲੇ ਹਾਂ। ਪਿੱਛੋਂ ਪਿੰਡ ਮੇਰਾ ਭੰਡਾਲ ਆ, ਇੱਥੇ ਨਵੀਂਪੁਰ ਅਸੀਂ ਕਿਰਾਏ 'ਤੇ ਰਹਿੰਦੇ ਹਾਂ ਘਰ ਦੇ ਵਿੱਚ। ਅਤੇ ਅਸੀਂ ਨਵਾਂ ਮਕਾਨ ਬਣਾਇਆ ਸੀਗਾ ਅਤੇ ਅਸੀਂ ਉੱਧਰ ਚਲ ਗਏ ਅਤੇ ਚੋਰਾਂ ਨੇ ਪਿੱਛੋਂ ਦੀ ਕੰਧ ਟੱਪੀ ਅਤੇ ਉੱਤੋਂ ਗਰਿੱਲ ਲਾਹੀ ਬੂਹੇ ਦੇ ਉੱਤੋਂ ਦੀ ਲਾਹ ਕੇ, ਗਰਿੱਲ ਲਾਹ ਕੇ ਅਤੇ ਅੰਦਰੋਂ ਦੀ ਹੱਥ ਪਾ ਕੇ ਕੁੰਡੀ ਖੋਲ੍ਹ ਕੇ ਅਤੇ ਅੰਦਰ ਵੜ ਗਏ ਆ ਅਤੇ ਅਲਮਾਰੀ ਖੋਲ੍ਹੀ ਆ, ਅਲਮਾਰੀ ਦੇ ਵਿੱਚੋਂ ਜੋ ਕੁਛ ਮਿਲਿਆ ਉਹਨਾਂ ਨੂੰ ਉਹ ਲੈ ਗਏ ਆ। ਫਿਰ ਕਮਰਾ ਖੋਲ੍ਹਿਆ ਆ, ਕਮਰੇ ਦੇ ਵਿੱਚੋਂ ਕਮਰੇ ਨੂੰ ਜਿੰਦਰਾ ਵੱਜਾ ਸੀ, ਜਿੰਦਰਾ ਤੋੜਿਆ ਆ। ਫਿਰ ਬਕਸੇ ਦੇ ਵਿੱਚੋਂ ਉਹਨਾਂ ਨੇ ਸਮਾਨ ਕੱਢਿਆ ਆਪਣਾ ਜੋ ਵੀ ਖੜਨਾ ਸੀਗਾ, ਸੋਨਾ ਕੱਢਿਆ, ਨਗਦੀ ਕੈਸ਼ ਕੱਢੀ ਆ। ਅਤੇ ਤੜਕੇ ਮੈਂ 4 ਵਜੇ, 4:30, 5 ਵਜੇ ਆਇਆ ਤਕਰੀਬਨ। ਮੈਂ ਦੇਖਿਆ ਆਣ ਕੇ ਅਤੇ ਅੰਦਰੋਂ ਵੀ ਲੋਕ ਲੱਗਾ ਸੀ, ਬਾਹਰ ਸਾਡਾ ਲੋਕ ਲੱਗਾ ਸੀਗਾ। ਉਹਨਾਂ ਨੇ ਅੰਦਰੋਂ ਕੁੰਡੀ ਲਾਈ ਸੀ ਵੀ ਮਤਲਬ ਜੇ ਕੋਈ ਬਾਹਰੋਂ ਵੀ ਬੰਦਾ ਆਊਗਾ ਅਤੇ ਮਤਲਬ ਖੜਕਾ ਖੜਕਾਊਗਾ ਤਾਂ ਅਸੀਂ ਭੱਜ ਜਾਂਗੇ। ਅਤੇ ਨਗਦੀ ਕੈਸ਼ ਲੈ ਗਏ ਆ ਅਤੇ ਸੋਨਾ ਲੈ ਗਏ ਆ।
ਕਿੰਨਾ ਸੋਨਾ ਲੈ ਗਏ ਤੇ ਕਿੰਨਾ?
ਸੋਨਾ ਮਤਲਬ 5-6 ਤੋਲੇ ਸੋਨਾ ਹੋਣਾ ਅਤੇ ਕੋਈ ਨਗਦੀ ਕੈਸ਼ ਸੀਗਾ, ਕੋਈ 40 ਕੇ 40 45 ਹਜ਼ਾਰ ਰੁਪਈਆ ਮਿਸਤਰੀਆਂ ਮੁਸਤਰੀਆਂ ਦੇਣ ਵਾਸਤੇ ਰੱਖਿਆ ਸੀਗਾ ਅਤੇ ਉਹ ਲੈ ਕੇ ਤੇ ਚਲੇ ਗਏ ਆ। ਅਤੇ ਪੁਲਿਸ ਨੂੰ ਕੰਪਲੇਨ ਕਰ ਦਿੱਤੀ ਆ, ਪੁਲਿਸ ਵਾਲੇ ਮੌਕਾ ਦੇਖ ਕੇ ਆ ਕੇ ਚਲੇ ਗਏ ਆ ਸਦਰ ਥਾਣੇ 'ਚ।
ਹੋਰ ਵੀ ਖੜਿਆ ਕੁਛ ਘੜੀਆਂ ਵੀ?
ਅਤੇ ਨਹੀਂ, ਦੋ ਦੋ ਤਿੰਨ ਘੜੀਆਂ ਖੜ੍ਹੀਆਂ ਨੇ, ਮਤਲਬ ਬਾਹਰ ਦੇ ਮੁਲਕ ਦੀਆਂ ਸੀਗੀਆਂ ਘੜੀਆਂ, ਉਹ ਲੈ ਗਏ ਆ। ਜੋ ਉਹਨਾਂ ਦੇ ਹੱਥ ਮੋਟਾ ਮੋਟਾ ਮਾਲ ਲੱਗਿਆ ਉਹ ਲੈ ਗਏ ਆ।
ਤੇ ਕੀ ਮੰਗ ਕਰਦੇ ਹੋ ਹੁਣ? ਕੀ ਕਿਹੜਾ ਥਾਣਾ ਪੈਂਦਾ ਆਪਣਾ?
ਸਦਰ ਥਾਣਾ ਵੀ ਪੈਂਦਾ, ਸਿਟੀ ਵੀ ਪੈਂਦਾ। ਹੁਣ ਗੁਰਦਾਸਪੁਰ ਪਿੱਛੋਂ ਨਹੀਂ, ਭੰਡਾਲ ਪਿੰਡ ਦੇ ਰਹਿਣ ਵਾਲੇ ਹਾਂ, ਸਦਰ ਵੀ ਪੈਂਦਾ। ਸਦਰ ਥਾਣੇ 'ਚ ਕੰਪਲੇਨ ਲਿਖਾਈ ਆ ਅਤੇ ਉਹ ਮੌਕਾ ਦੇਖ ਕੇ ਆਏ ਸੀਗੇ ਅਤੇ ਉਹ ਮੌਕਾ ਦੇਖ ਕੇ ਚਲੇ ਗਏ ਆ, ਆਂਦੇ ਵੀ ਕੋਈ ਗੱਲ ਨਹੀਂ, ਕੰਪਲੇਨ ਤੇਰੀ ਲਿਖੀ ਗਈ ਆ। ਅਤੇ ਅਸੀਂ ਮਤਲਬ
ਜਿੱਥੇ ਚੋਰੀ ਹੋਈ ਹੈ, ਕਿਹੜਾ ਏਰੀਆ?
ਇਹ ਨਵੀਂਪੁਰ ਕਲੋਨੀ ਪੈਂਦਾ ਜੀ ਏਰੀਆ, ਨਵੀਂਪੁਰ ਕਲੋਨੀ ਨੂੰ ਰਾਹ ਜਾਂਦਾ ਸਿੱਧਾ ਹੀ ਆ ਬਾਈਪਾਸ ਤੋਂ।
ਠੀਕ।